ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਦਰਲਾ ਗੁਰਦੁਆਰਾ ਸਾਹਿਬ ਦੇ ਕੋਲ ਪੈਲਸ 'ਚ ਖੜੇ ਆ। ਜਿਹੜਾ ਉਧਰ ਹੜ੍ਹ ਪੀੜਤਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਆਪਾਂ ਕਣਕ ਬੀਜਣੀ ਆ, ਉਹਦੀ ਖਾਤਰ ਮੀਟਿੰਗ ਕੀਤੀ ਆ। ਵੀ ਜਿਵੇਂ ਆਪਾਂ ਨੇ ਉਦੋਂ ਪਹਿਲਾਂ ਕਹੀ ਗਿਆ ਵੀ ਹਜੇ ਉੱਥੇ ਲੋੜ ਨਹੀਂ, ਹਜੇ ਉੱਥੇ ਲੋੜ ਨਹੀਂ, ਵੀ ਹੁਣ ਉਹਨਾਂ ਨੂੰ ਅੱਜ ਲੋੜ ਆ। ਉੱਥੇ ਟਰੈਕਟਰ ਵੀ ਚੱਲੀ ਜਾਂਦੇ ਆ, ਉਹਨਾਂ ਦੇ ਵਾਹਣ ਪੱਧਰ ਹੋਈ ਜਾਂਦੇ ਆ। ਵਾਹਣ ਪੱਧਰਾਂ ਤੋਂ ਬਾਅਦ ਹੁਣ ਉਹਨੇ ਕਣਕ ਬੀਜਣੀ ਆ। ਉਹ ਕਣਕ ਬੀਜਣ ਦੀ ਖਾਤਰ ਰਾਏ ਕਰੀ ਆ ਸਾਰੇ ਵੀਰਾਂ ਨੇ, ਜਿੰਨੇ ਅਸੀਂ ਖੜੇ ਆ, ਕਹਿਤਾ ਬਈ ਜਿਵੇਂ ਇੱਕ ਕਿੱਲਾ ਬੀਜਣ ਤੇ 2500 ਰੁਪਈਆ ਖਰਚਾ ਆਉਂਦਾ ਹੈ। ਜਿੰਨੇ ਵੀ ਖੜੇ ਆ ਸਾਰੇ ਵੀਰਾਂ ਨੇ ਕਹਿਤਾ ਵੀ 25-2500 ਰੁਪਈਆ ਅਸੀਂ ਦੇਵਾਂਗੇ, ਕਿਉਂਕਿ ਅਸੀਂ ਸਾਰਿਆਂ ਨੇ ਰਾਏ ਬਣਾਈ ਆ ਵੀ ਪਰਸੋਂ ਨੂੰ ਪਿੰਡ ਦੇ ਵਿੱਚ ਟਰਾਲੀ ਫੇਰਾਂਗੇ। ਜਿਹੜੇ ਕਿਸੇ ਵੀਰ ਨੇ ਕਣਕ ਦੇਣੀ ਆ ਜਾਂ ਕਿਸੇ ਨੇ ਮਾਇਆ ਦੇਣੀ ਆ, ਉਹਨਾਂ ਦਾ ਆਪਾਂ ਵੱਧ ਤੋਂ ਵੱਧ ਰਾਸ਼ਨ ਪਾਣੀ ਇਕੱਠਾ ਕਰਕੇ ਉੱਥੇ ਦੇ ਕੇ ਆਈਏ, ਕਿਉਂਕਿ ਭਰਾਵੋ ਇਹ ਜਿਹੜੀ ਮਾਰ ਹੈ ਕਿਸੇ ਤੇ ਵੀ ਪੈ ਸਕਦੀ ਹੈ। ਉਹਨਾਂ ਦੇ ਅੱਜ ਵੱਡੀ ਮਾਰ ਪਈ ਆ, ਉਹਨਾਂ ਕੋਲੇ ਵਿਚਾਰਿਆਂ ਕੋਲੇ ਹਜੇ ਕਣਕ ਖਾਣ ਨੂੰ ਵੀ ਹੈ ਨਹੀਂ, ਕਣਕ ਬੀਜਣ ਨੂੰ ਵੀ ਨਹੀਂ, ਰੇਹ ਦਾ ਵੀ ਨਹੀਂ ਪ੍ਰਬੰਧ ਕੋਈ। ਉਹਨਾਂ ਨੂੰ ਆਪਾਂ ਨੇ ਇੰਨਾ ਕੁ ਉਪਰਾਲਾ ਕਰਿਆ, ਮੰਨ ਲਓ ਜਿਵੇਂ ਅਸੀਂ ਖੜੇ ਆ, ਸਾਰੇ ਵੀਰਾਂ ਨੇ ਕਹਿਤਾ ਵੀ ਕਿੱਲਾ ਕਿੱਲਾ ਬੀਜਿਆ, ਚੱਲ ਐਂ ਮੰਨ ਲਾਂਗੇ ਵੀ ਆਪਦਾ ਇੱਕ ਕਿੱਲਾ ਵੱਧ ਬੀਜਿਆ ਗਿਆ। 25-2500 ਰੁਪਈਆ ਸਾਰਿਆਂ ਨੇ ਕਿਹਾ ਗਾ। ਹੁਣ ਤੁਹਾਡੇ ਨਾਲ ਸਾਡੇ ਕਰਨੈਲ ਸਿੰਘ ਜੀ ਗਾਂਧੀ ਸੀਨੀਅਰ ਮੀਤ ਪ੍ਰਧਾਨ ਨੇ ਜਿਹੜੇ ਦੇ, ਇਹ ਵੀ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਦੋਂ ਤੋਂ ਹੜ੍ਹ ਆਇਆ, ਵੱਡੀ ਪੱਧਰ ਤੇ ਮਦਦ ਕੀਤੀ ਗਈ ਆ ਉਹਨਾਂ ਦੀ, ਕਿਉਂਕਿ ਸਾਡੇ ਡੱਲੇਵਾਲ ਸਾਹਿਬ ਜੀ ਰੋਜ਼ ਰੋਜ਼ਾਨਾ ਉਹਨਾਂ ਪਿੰਡਾਂ ਦੇ ਵਿੱਚ ਦੌਰੇ ਕਰਦੇ ਆ, ਸਮੁੱਚੀ ਉਹਨਾਂ ਦੇ ਨਾਲ ਪੰਜਾਬ ਦੀ ਟੀਮ ਹੁੰਦੀ ਆ। ਵੱਡੇ ਟਰੈਕਟਰ ਲਾ ਕੇ ਉੱਥੇ ਲਗਭਗ 550 ਰੁਪਏ ਜਿਹੜਾ ਟਰੈਕਟਰ ਆ, ਉਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਚੱਲਿਆ। ਬਹੁਤ ਸਾਰੇ ਵੀਰਾਂ ਨੇ ਉਸ ਸਮੇਂ ਤੇਲ ਦਾ ਉਪਰਾਲਾ ਕੀਤਾ ਤੇ ਹੁਣ ਫੇਰ ਆਪਾਂ ਜਿਹੜੀ ਕਣਕ ਆ ਗਈ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਉਹਨਾਂ ਵੀਰਾਂ ਜਿਨ੍ਹਾਂ ਦਾ ਵਾਹਣ ਆਪਾਂ ਪੱਧਰ ਕੀਤੇ ਆ, ਉਹਨਾਂ ਦੇ ਬੀਜ ਕੇ ਦੇਣੇ ਆ, ਕਿਉਂਕਿ ਉਹਨਾਂ ਕੋਲੇ ਕੋਈ ਹੁਣ ਪ੍ਰਬੰਧ ਨਹੀਂ ਰਿਹਾ। ਜਿਵੇਂ ਘਰਾਂ ਦੇ ਕੱਪੜੇ ਵੀ ਗਿੱਲੇ ਹੋ ਗਏ, ਰਜ਼ਾਈਆਂ ਪੇਟੀਆਂ ਸਭ ਨੁਕਸਾਨ ਆ ਜਿਹੜਾ। ਕਈਆਂ ਘਰਾਂ ਦੇ ਵਿੱਚ 8-8, 9-9 ਫੁੱਟ ਪਾਣੀ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਰਜ਼ਾਈਆਂ ਵੀ ਦੇ ਕੇ ਆਉਣੀਆਂ, ਗਦੈਲੇ ਵੀ। ਇਹ ਪੂਰਾ ਉਹਨਾਂ ਦਾ ਜਿਹੜਾ 6 ਮਹੀਨੇ ਦਾ ਪ੍ਰਬੰਧ ਆ। ਇਹ ਭਰਾਵੋ ਪੂਰੇ ਪੰਜਾਬ ਦੇ ਬਹਾਦਰ ਯੋਧੇ ਅਤੇ ਦੇਸਾਂ ਵਿਦੇਸਾਂ ਵਿੱਚੋਂ ਸਾਡੇ ਜਿਹੜੇ ਸਿੱਖ ਸਰਦਾਰ ਯੋਧੇ ਆ, ਕਿਉਂਕਿ ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਾਂ ਉਹਨਾਂ ਸਰਕਾਰਾਂ ਦੇ ਸਾਥੀਆਂ ਦਾ ਬਾਂਹ ਫੜਨੀ ਆ। ਸਰਕਾਰਾਂ ਦਾ ਭਰਾਵੋ ਮੁਰਗੀ ਮਰੀ ਦੇ ਤੇ ਬੱਕਰੀ ਮਰੀ ਦੇ ਪੈਸੇ ਵੀ ਦੇਵਾਂਗੇ, ਪਰ ਜਦੋਂ ਤੋਂ ਆਏ ਨੇ ਕਦੇ 2 ਰੁਪਏ ਦਿੱਤੇ ਨਹੀਂ ਗੇ, ਸਿਰਫ ਬਿਆਨਾਂ ਤੱਕ ਸੀਮਿਤ ਨੇ। ਇਸ ਲਈ ਨਗਰ ਦੇ ਬਹਾਦਰ ਯੋਧਿਓ, ਜੋ ਆਪਾਂ ਪਰਸੋਂ ਨੂੰ ਟਰਾਲੀ ਫੇਰਨੀ ਆ, ਉਹਦੇ ਵੱਧ ਚੜ ਕੇ ਅਸੀਂ ਮਾਇਆ ਤੇ ਕਣਕ ਦੇਵੋ। ਮਹਾਰਾਜ ਤੰਦਰੁਸਤੀ ਬਖਸ਼ੇ ਸਾਰੇ ਵੀਰਾਂ ਨੂੰ, ਕਹੋਗੇ ਜਿਹੜੇ ਨੁਕਸਾਨ ਹੋ ਗਏ, ਜੇ ਅਸੀਂ ਇੱਕ ਇੱਕ ਕਿੱਲੇ ਦੀ ਉਹਨਾਂ ਦਾ ਪ੍ਰਬੰਧ ਕਰ ਦਿਆਂਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਯਾਦ ਹਮੇਸ਼ਾ ਉਹਨਾਂ ਲੋਕਾਂ ਨੂੰ ਕੀਤਾ ਜਾਂਦਾ ਜਿਹੜੇ ਦਾਨੀ ਹੁੰਦੇ ਨੇ, ਜਿਹੜੇ ਕੰਜੂਸ ਮੱਖੀ ਚੂਸ ਹੁੰਦੇ ਆ ਭਰਾਵੋ, ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਇਸ ਲਈ ਬੇਨਤੀ ਨੂੰ ਪ੍ਰਵਾਨ ਕਰੋਗੇ, ਪਰਸੋਂ ਨੂੰ ਆਪਾਂ ਟਰਾਲੀ ਫੇਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ।
ਪਹਿਲਾਂ ਤੂੰ ਫੜ ਲਾ।